ਬੀਤੇ ਦਿਨੀ Budhlada ਦੇ BachhoanaRoad ਤੇ ਦੇਰ ਸ਼ਾਮ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ Budhlada ਤੋਂ ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ਇੱਕ ਵਿਆਹ ਸਮਾਗਮ ਵਿੱਚ ਡੀਜੇ ਲਗਾਉਣ ਲਈ ਜਾ ਰਹੇ ਸਨ। ਇਸ ਦੌਰਾਨ ਸੁਨਾਮ ਵੱਲੋਂ ਤੇਜ਼ ਰਫ਼ਤਾਰ ਆ ਰਹੀ ਇੱਕ ਕਾਰ ਨੇ ਮੋਟਰਸਾਈਕਲ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਸਵਾਰ ਤਿੰਨੋਂ ਵਿਅਕਤੀ ਸੜਕ ਤੇ ਡਿੱਗ ਗਏ, ਜਿਸ ਵਿੱਚ ਦੋ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਕਾਰ ਸਵਾਰ ਦੋਸ਼ੀ ਮੌਕੇ ਤੋਂ ਫਰਾਰ ਹੋ ਗਏ। ਹਾਦਸੇ ਦੌਰਾਨ ਦੋਸ਼ੀਆਂ ਦੀ ਕਾਰ ਦਾ ਇੱਕ ਟਾਇਰ ਵੀ ਉਤਰ ਗਿਆ, ਪਰ ਇਸ ਦੇ ਬਾਵਜੂਦ ਵੀ ਦੋਸ਼ੀ ਗੱਡੀ ਨੂੰ ਰਿੰਮ ਦੇ ਸਹਾਰੇ ਹੀ ਤੇਜ਼ ਰਫ਼ਤਾਰ ਵਿੱਚ ਭਜਾ ਕੇ ਲੈ ਆਏ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਕਾਰ ਨੂੰ Budhlada ਸ਼ਹਿਰ ਦੇ ਵਾਰਡ ਨੰਬਰ ਦੋ ਵਿੱਚ ਲਿਆ ਕੇ ਖੜ੍ਹਾ ਕਰ ਗਏ ਅਤੇ ਫਿਰ ਮੌਕੇ ਤੇ ਹੀ ਫਰਾਰ ਹੋ ਗਏ। ਹਾਦਸੇ ਵਿੱਚ ਜ਼ਖਮੀ ਹੋਏ ਨੌਜਵਾਨਾਂ ਨੂੰ ਤੁਰੰਤ Budhlada ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਧਰ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਸ਼ਾਸਨ ਅਤੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਫਰਾਰ ਦੋਸ਼ੀ ਵਾਹਨ ਚਾਲਕ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਕੀਤੀ ਜਾਵੇ।
ਸਾਡਾ ਜੀ ਡੀਜੇ ਦਾ ਕੰਮ ਆ, ਅਸੀਂ ਬੱਚਿਆਂ ਹੀ ਕੰਮ ਡੀਜੇ ਲਾਉਣ ਜਾ ਰਹੇ ਸੀਗੇ ਜੀ। ਅਸੀਂ ਆਪਦੀ ਸਾਈਡ 'ਤੇ ਜਾ ਰਹੇ ਸੀ, ਉਹਨੇ ਲਿਆ ਕੇ ਜੀ ਗੱਡੀ ਸਾਡੇ ਮਾਰੀ। ਸਾਨੂੰ ਮੁੰਡਿਆਂ ਨੂੰ ਵੀ ਨਹੀਂ ਪੁੱਛਿਆ ਜੀ ਕਿ ਕਿਵੇਂ ਸੱਟ ਵੱਜੀ, ਕਿਵੇਂ ਨਾ। ਤੇਜ਼ ਭਜਾ ਕੇ ਗੱਡੀ ਭੱਜ ਗਿਆ। ਸਾਨੇ ਨੰਬਰ ਨੋਟ ਕੀਤਾ ਸੀ ਇਹ ਅਠਾਨਵੇਂ ਇਕਿਆਸੀ ਪੀ ਵੀ ਇਕੱਤੀ ਪੀ ਵੀ ਇਕੱਤੀ ਅੱਠ ਪੀ ਵੀ ਤੇ ਤੇਰਾਂ ਅੱਠ ਐਲ ਅਠਾਨਵੇਂ ਇਕਿਆਸੀ ਆਹ
ਥੱਲੇ ਦੇਖ ਕੇ ਦੱਸ ਦੇ, ਕੋਈ ਨਹੀਂ। ਇਹ ਵੀ ਤੇਰਾਂ
ਇਹ ਐਕਸੀਡੈਂਟ ਕਿੱਥੇ ਹੋਇਆ?
ਨੰਬਰ ਹੈ। ਇਹ ਆਪਣੀ ਬੱਛੋਆਣੀ ਵਾਲੀ ਸੜਕ 'ਤੇ ਫੀਡ ਵਾਲੀ ਫੈਕਟਰੀ ਲਵੇ ਹੋਇਆ ਗਾ, ਗੁਰੂ ਨਾਨਕ ਕਾਲਜ 'ਤੇ।
ਅੱਛਾ, ਤਿੰਨੇ ਜਣੇ ਸੀ ਮੋਟਰਸਾਈਕਲ ਤੇ?
ਹਾਂਜੀ। ਇਸ ਹਾਂਜੀ ਹਾਂਜੀ।
ਤੇ ਕਿਆ- ਕਿੰਨੇ ਜਣੇ ਘਾਇਲ ਹੋ ਗਏ ਇਹ 'ਚ?
ਇਹ 'ਚ ਦੋ ਘਾਇਲ ਹੋ ਗਏ ਜੀ।
ਇਹ ਮੇਰੀ ਮਾਸੀ ਨੇ ਤੇ ਮੇਰੇ ਮਾਸੜ ਜੀ, ਇਹਨਾਂ ਦੇ ਬੇਟੇ ਨੇ ਜੀ ਦੋ, ਉਹਨਾਂ ਦਾ ਖੁਦ ਦਾ ਡੀਜੇ ਦਾ ਕੰਮ ਹੈ ਜੀ ਤੇ ਉਹ ਆਪਣਾ ਬੁਢਲਾਡੇ ਤੋਂ ਜੀ ਬੱਛੋਆਣੇ ਵਿਆਹ ਤੇ ਡੀਜੇ ਲਗਾਉਣ ਜਾ ਰਹੇ ਸੀ ਤੇ ਉਹਨਾਂ ਨਾਲ ਇੱਕ ਹਾਦਸਾ ਵਾਪਰਿਆ ਜੀ। ਮਤਲਬ ਸੁਨਾਮ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਜੀ ਤੇ ਟੱਕਰ ਮਾਰਨ ਤੋਂ ਬਾਅਦ ਮਤਲਬ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਜੀ, ਮਤਲਬ ਫਰਾਰ, ਮੌਕੇ ਤੇ ਫਰਾਰ ਹੋ ਗਏ ਜੀ। ਮੈਂ ਇੱਕ ਮਿੰਟ ਨੰਬਰ ਵੀ ਬੋਲ ਦਿੰਦਾ ਗੱਡੀ ਦਾ ਜੀ, ਪੀ ਬੀ ਤੇਰਾਂ ਬੀ ਐਲ ਨੜਿਨਵੇਂ ਇਕਿਆਸੀ ਜੀ। ਸਾਨੂੰ ਵੱਧ ਤੋਂ ਵੱਧ ਇਨਸਾਫ ਹੈ। ਸਤਿ ਸ਼੍ਰੀ ਅਕਾਲ।